HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ chetan kashyap, ਸੋ ਇੱਕ ਵਾਰ ਮੁੜ ਤੋਂ ਰੂਬਰੂ ਹੋਇਆ ਤੁਹਾਡੇ ਸਾਹਮਣੇ podcast ਪ੍ਰੋਗਰਾਮ ਲੈ ਕੇ। ਸੋ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਾਂ youth ਦੀ ਖਾਸ ਕਰ ਗੱਲ ਕਰੀਏ ਤਾਂ abroad ਜਾਣ ਦੀ ਜਿਹੜੀ ਹੋੜ ਹੈ, ਉਹ youth ਦੇ ਵਿੱਚ ਦਿਨ ਪ੍ਰਤੀ ਦਿਨ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਪਰੰਤੂ ਕਈ ਵਾਰ ਬਹੁਤ ਸਾਰੇ ਅਜਿਹੇ ਮਾਮਲੇ ਵੀ ਵੇਖਣ ਨੂੰ ਸਾਹਮਣੇ ਆਉਂਦੇ ਨੇ ਕਿ ਗਲਤ ਗਾਈਡੈਂਸ ਮਿਲਣ ਕਾਰਨ ਜਾਂ ਗਲਤ ਹੱਥਾਂ ਦੇ ਵਿੱਚ ਚੜ੍ਹ ਕੇ ਉਹਨਾਂ ਦਾ ਵਿੱਤੀ ਤੌਰ ਤੇ ਤਾਂ ਨੁਕਸਾਨ ਹੁੰਦਾ ਹੀ, ਤਾਂ ਉਹਨਾਂ ਦੇ ਜ਼ਿੰਦਗੀ ਦੇ ਸਮੇਂ ਦੀ ਖਰਾਬੀ ਵੀ ਹੈ ਜਿਹੜੀ ਉਹ ਕਾਫੀ ਜ਼ਿਆਦਾ ਹੁੰਦੀ ਹੈ। ਸੋ ਅੱਜ ਅਸੀਂ ਗੱਲਬਾਤ ਕਰਾਂਗੇ germany ਨੂੰ ਲੈ ਕੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹੋਰਨਾਂ ਮੁਲਕਾਂ ਤੋਂ ਇਲਾਵਾ ਜੇਕਰ ਆਪਾਂ ਜਰਮਨ ਦੀ ਗੱਲ ਕਰੀਏ ਤਾਂ germany ਜਾਣ ਦਾ ਵੀ youth ਦੇ ਵਿੱਚ ਕਰੇਜ਼ ਹੈ, ਕਾਫੀ ਜ਼ਿਆਦਾ ਨਜ਼ਰ ਆ ਰਿਹਾ ਹੈ। ਸੋ ਮੇਰੇ ਨਾਲ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ W D I C Hoshiarpur ਤੋਂ ਇਹ ਜੋਰਾਵਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਜੋਰਾਵਰ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਡੇ ਵਿਊਅਰਸ ਨੂੰ ਵੀ ਬਹੁਤ ਬਹੁਤ।
ਇਹ ਜੀ ਜੋਰਾਵਰ ਜੀ, ਆਪਾਂ ਹੋਰਨਾਂ ਮੁਲਕਾਂ ਤੋਂ ਇਲਾਵਾ ਆਪਾਂ germany ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ youth ਹੈ ਜਿਹੜਾ ਬਹੁਤ ਜ਼ਿਆਦਾ ਅਟਰੈਕਟਿਵ ਹੋ ਰਿਹਾ ਜਰਮਨ ਵੱਲ ਨੂੰ। ਸੋ ਕਾਰਨ ਕੀ ਮੰਨਦੇ ਹੋ ਇਸ ਦਾ ਵੱਡਾ ਤੁਸੀਂ?
ਦੇਖੋ, ਪਹਿਲੀ ਗੱਲ ਤਾਂ ਇਹ ਚੇਤਨ ਜੀ, ਮੈਂ ਕਹਿਣਾ ਚਾਹੂੰਗਾ ਸਾਡੇ ਵਿਊਅਰਸ ਨੂੰ ਵੀ ਔਰ ਤੁਹਾਨੂੰ ਵੀ ਕਿ ਪਹਿਲੇ ਆਪਸ਼ਨਸ ਨਹੀਂ ਸੀ ਬੱਚਿਆਂ ਕੋਲ ਔਰ ਕੈਨੇਡਾ ਵੱਲ ਰੁਝਾਨ ਬੱਚਿਆਂ ਦਾ ਬਹੁਤ ਜ਼ਿਆਦਾ ਸੀਗਾ। ਜਿਵੇਂ ਕਿ ਆਪਾਂ ਕਹਿੰਦੇ ਵੀ ਹਰ ਪੰਜਾਬੀ ਸਟੂਡੈਂਟ ਦਾ ਜਿਹੜਾ ਸੁਪਨਾ ਸੀ, ਉਹ ਸਿਰਫ ਕੈਨੇਡਾ ਸੀਗਾ। ਲੇਕਿਨ ਅੱਜ ਕੈਨੇਡਾ ਦੇ ਇਲਾਵਾ ਵੀ ਬਹੁਤ ਸਾਰੀ ਕੰਟਰੀਆਂ ਇੱਦਾਂ ਦੀਆਂ ਨੇ ਜਿਨ੍ਹਾਂ ਨੂੰ ਐਕਸਪਲੋਰ ਕੀਤਾ ਗਿਆ ਹੈ ਔਰ ਉਸ ਐਕਸਪਲੋਰੇਸ਼ਨ ਦਾ ਨਤੀਜਾ ਇਹ ਹੈ ਕਿ germany ਇੱਕ ਬਿਹਤਰ ਕੰਟਰੀ ਬਣ ਕੇ ਉੱਭਰੀ ਹੈ, ਜੋ ਕਿ ਬਹੁਤ ਜ਼ਿਆਦਾ ਓਪਰਚੁਨਿਟੀਜ਼ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਦੇ ਰਹੀ ਹੈ। ਔਰ ਅੱਜ ਦੇ ਸਿਨੈਰੀਓ ਦੇ ਵਿੱਚ ਤੁਸੀਂ ਦੇਖੋ, ਜਿਵੇਂ ਕਿ ਮਾਹੌਲ ਜਿੱਦਾਂ ਦਾ ਹੋ ਰਿਹਾ ਹੈ, ਕੈਨੇਡਾ ਨੂੰ ਲੈ ਕੇ, ਆਸਟ੍ਰੇਲੀਆ ਨੂੰ ਲੈ ਕੇ ਸਖਤਾਈ ਹੋ ਰਹੀ ਹੈ, ਤਾਂ ਉਹਦੇ ਕਰਕੇ ਕਿਤੇ ਨਾ ਕਿਤੇ ਬੱਚੇ ਜਿਹੜੇ ਵਿਦਿਆਰਥੀ ਆ, ਉਹ ਬਾਕੀ ਕੰਟਰੀਆਂ ਵੱਲ ਵੀ ਆਪਣਾ ਰੁਝਾਨ ਰੱਖਦੇ ਨੇ ਔਰ germany ਉਹਨਾਂ ਨੂੰ ਬਹੁਤ ਹੀ ਸੁਨਹਿਰਾ ਮੌਕਾ ਦੇ ਰਹੀ ਹੈ ਆਪਣਾ ਭਵਿੱਖ ਸਵਾਰਨ ਲਈ।
ਜੀ। ਅੱਛਾ ਜੋਰਾਵਰ ਜੀ, ਆਪਾਂ germany ਦੀ ਗੱਲ ਕਰ ਰਹੇ ਹਾਂ, ਸੋ ਅੱਜ ਦਾ ਅਸੀਂ ਸਪੈਸ਼ਲ ਟੌਪਿਕ ਵੀ ਹੈ ਜਿਹੜਾ ਸਿਰਫ ਆਪਾਂ germany ਨੂੰ ਲੈ ਕੇ ਸਿਲੈਕਟ ਕੀਤਾ ਹੋਇਆ ਹੈ। ਪ੍ਰੋਸੈਸ ਕਿੰਨਾ ਕੁ ਔਖਾ ਹੈ ਜਾਂ ਕਿੰਨਾ ਕੁ ਸੌਖਾ ਹੈ? ਜੇਕਰ ਆਪਾਂ ਕੈਨੇਡਾ, ਯੂ ਐਸ ਏ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਗੱਲ ਕਰੀਏ ਤਾਂ ਉਹਨਾਂ ਦੇ ਮੁਕਾਬਲੇ ਵੀ ਆਪਾਂ ਜਰਮਨ ਦੀ ਗੱਲ ਕਰੀਏ ਕਿੰਨਾ ਕੁ ਸਸਤਾ ਹੈ, ਜਾਂ ਇੱਥੇ ਵੀ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਜਿਹੜਾ ਪੇ ਕਰਨਾ ਪਏਗਾ students ਨੂੰ?
ਦੇਖੋ ਚੇਤਨ ਜੀ, ਤੁਸੀਂ ਇੱਕ ਹੀ ਸਵਾਲ ਵਿੱਚ ਮੇਰੇ ਖਿਆਲ ਨਾਲ ਬਹੁਤ ਸਾਰੇ ਸਵਾਲ ਪੁੱਛ ਲਏ, ਲੇਕਿਨ ਆਪਾਂ ਬਾਰੀ-ਬਾਰੀ ਕਰਕੇ ਸਾਰਿਆਂ ਦਾ ਜਵਾਬ ਦਵਾਂਗੇ।
<laughs> ਜੀ।
ਜਿੱਥੇ ਤੱਕ ਤੁਸੀਂ ਪ੍ਰੋਸੈਸਿੰਗ ਦੀ ਗੱਲ ਕੀਤੀ ਹੈ, germany ਦਾ ਪ੍ਰੋਸੈਸ ਬਹੁਤ ਹੀ ਸੌਖਾ ਪ੍ਰੋਸੈਸ ਹੈ, ਕੋਈ ਜ਼ਿਆਦਾ ਪ੍ਰੋਸੈਸਿੰਗ ਟਾਈਮ ਨਹੀਂ ਲੱਗਦਾ।
ਜੀ।
ਅਮੂਮਨ ਜਿੰਨਾ ਪ੍ਰੋਸੈਸਿੰਗ ਟਾਈਮ ਸਾਰੀ ਕੰਟਰੀਆਂ ਨੂੰ ਲੱਗਦਾ, ਉਨਾ ਹੀ ਲੱਗਦਾ ਹੈ। ਮੇਰੇ ਖਿਆਲ ਨਾਲ ਦੋ ਤੋਂ ਤਿੰਨ ਮਹੀਨੇ ਜਿਹੜੇ ਪ੍ਰੋਸੈਸਿੰਗ ਟਾਈਮ ਦੇ ਆ, ਜੋ ਸਟੈਂਡਰਡ ਪ੍ਰੋਸੈਸਿੰਗ ਟਾਈਮ ਆ, ਉਹਦੇ ਵਿੱਚ ਹੀ ਬੱਚੇ ਦਾ ਡਿਸੀਜਨ ਆ ਜਾਂਦਾ। ਦੂਜਾ ਸਵਾਲ ਤੁਸੀਂ ਕੀਤਾ ਕਿ ਜਿਹੜਾ ਖਰਚਾ, ਖਰਚੇ ਦੀ ਗੱਲ ਕੀਤੀ ਹੈ, ਤਾਂ ਖਰਚੇ ਨੂੰ ਦੇਖਿਆ ਜਾਵੇ ਤਾਂ ਖਰਚਾ germany ਦਾ ਬਹੁਤ ਹੀ ਜ਼ਿਆਦਾ ਕਾਸਟ ਇਫੈਕਟਿਵ ਹੈ। ਕਾਸਟ ਇਫੈਕਟਿਵ ਦਾ ਮਤਲਬ ਕਿ ਪ੍ਰੋਗਰਾਮ ਤੇ ਵੀ ਡਿਪੈਂਡ ਕਰਦਾ ਹੈ, ਬੱਚਾ ਕਿਸ ਪ੍ਰੋਗਰਾਮ ਦੇ ਤਹਿਤ ਜਾ ਰਿਹਾ, ਲੇਕਿਨ ਬਾਕੀ ਕੰਟਰੀਆਂ ਨਾਲੋਂ ਇਹਨਾਂ ਦਾ ਖਰਚਾ ਜਿਹੜਾ ਹੈ ਬਹੁਤ ਹੀ ਜ਼ਿਆਦਾ ਅਫੋਰਡੇਬਲ ਹੈ ਔਰ ਕਾਸਟ ਇਫੈਕਟਿਵ ਹੈ।
ਮਤਲਬ ਕਿ ਕੋਸਟ ਇਫੈਕਟਿਵ, ਮਤਲਬ ਕਿ ਕੈਨੇਡਾ ਅਮਰੀਕਾ ਨਾਲੋਂ ਓਬਵੀਅਸ ਫੇਰ ਘੱਟ ਹੀ ਹੋਏਗਾ ਜੀ।
ਬਿਲਕੁਲ ਘੱਟ ਹੋਏਗਾ।
ਸਕੋਪ ਕੀ ਹੈ students ਦਾ ਉੱਥੇ? ਕਿਉਂਕਿ ਇਹ ਆਪਾਂ ਚਲੋ ਕਿਸੇ ਕੰਟਰੀ ਦਾ ਨਾਮ ਤਾਂ ਨਹੀਂ ਲਵਾਂਗੇ, ਸੋ ਬਹੁਤ ਸਾਰੇ ਮੁਲਕਾਂ ਦੇ ਵਿੱਚ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਉਹ ਹਾਲਾਤ ਹੋ ਰਹੇ ਨੇ ਇੰਪਲੋਇਮੈਂਟ ਨੂੰ ਲੈ ਕੇ, ਤਾਂ ਉਸ ਉਹ ਵੀ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ਾ ਹੈ। ਉਸ ਦੇ ਮੁਕਾਬਲੇ ਆਪਾਂ ਜਰਮਨ ਦੀ ਗੱਲ ਕਰੀਏ ਤਾਂ ਜਰਮਨ ਦੇ ਵਿੱਚ students ਦਾ ਸਕੋਪ ਕੀ ਹੈ ਜੀ?
ਦੇਖੋ, ਬਹੁਤ ਇੰਪੋਰਟੈਂਟ ਔਰ ਬਹੁਤ ਹੀ ਅੱਛਾ ਸਵਾਲ ਤੁਸੀਂ ਪੁੱਛਿਆ ਆ ਕਿ ਬੱਚਿਆਂ ਦਾ ਸਕੋਪ ਕੀ ਹੈ। ਬੱਚੇ ਜਾਂਦੇ ਆ ਪੜ੍ਹਨ ਵਾਸਤੇ, ਬੱਚੇ ਜਾਂਦੇ ਕੰਮ ਕਰਨ ਵਾਸਤੇ, ਅੱਗੇ ਜਾ ਕੇ ਉਹਨਾਂ ਦੀ ਪੀਆਰ ਹੋਏਗੀ ਕਿ ਨਹੀਂ ਹੋਏਗੀ, ਕੰਮ ਉਹਨਾਂ ਨੂੰ ਮਿਲੇਗਾ ਕਿ ਨਹੀਂ ਮਿਲੇਗਾ, ਇਹ ਸਾਰਾ ਕੁਝ ਦੇਖਣਾ ਪੈਂਦਾ ਹੈ, ਪੜ੍ਹਾਈ ਵੀ ਦੇਖਣੀ ਪੈਂਦੀ ਹੈ। ਲੇਕਿਨ germany ਦੇ ਵਿੱਚ ਤੁਸੀਂ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰ ਸਕਦੇ ਹੋ ਔਰ ਕੰਮ ਦੇ ਬਾਅਦ ਤੁਸੀਂ ਉੱਥੇ ਪੀਆਰ ਦੀ ਆਪਸ਼ਨ ਵੀ ਲੈ ਸਕਦੇ ਹੋ ਨੇ, ਸੈਟਲਮੈਂਟ ਆਪਸ਼ਨ ਵੀ ਹੈ। ਇੱਕ ਗੱਲ ਮੈਂ ਇੱਥੇ ਹੋਰ ਕਹਿਣੀ ਚਾਹੂੰਗਾ ਕਿ germany ਕਿਉਂ ਬਿਹਤਰ ਹੈ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ, ਕਿਉਂਕਿ ਸਭ ਤੋਂ ਪਹਿਲੇ germany ਦੇ ਵਿੱਚ ਜਿਹੜੀ ਪੜ੍ਹਾਈ ਹੈ ਉਹ world ਰੈਂਕ ਯੂਨੀਵਰਸਿਟੀਜ਼ ਨੇ, ਉਹਦੀ ਪੜ੍ਹਾਈ ਪੂਰੀ ਦੁਨੀਆ 'ਚ ਮੰਨੀ ਜਾਂਦੀ ਹੈ।
ਜੀ
ਫ੍ਰੀ ਟਿਊਸ਼ਨ ਬੇਸਿਸ ਤੇ ਤੁਸੀਂ ਫ੍ਰੀ ਪੜ੍ਹਾਈ ਵੀ ਕਰ ਸਕਦੇ ਹੋ ਉੱਥੇ ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ, ਤਾਂ ਇਹ ਮੌਕਾ ਵੀ ਤੁਹਾਨੂੰ germany ਦਿੰਦੀ ਹੈ। germany ਦੁਨੀਆ ਦੀ ਅਜਿਹੀ ਇੱਕ ਕੰਟਰੀ ਹੈ ਜਿਹੜੀ ਇੱਕ ਮੈਨੂਫੈਕਚਰਿੰਗ ਹੱਬ ਹੈ ਔਰ ਮੈਨੂਫੈਕਚਰਿੰਗ ਹੱਬ ਹੋਣ ਕਰਕੇ ਉੱਥੇ ਕੰਮ ਦੀ ਕਦੀ ਕੋਈ ਘਾਟ ਨਹੀਂ ਹੁੰਦੀ। ਯਾਨੀ ਬੱਚਾ ਜਿਹੜਾ ਆ ਉੱਥੇ, ਜਿਹੜਾ ਵਿਦਿਆਰਥੀ ਗਿਆ ਆ ਜਾਂ ਕੋਈ ਵੀ ਕੰਮ ਦੇ ਸਿਲਸਿਲੇ 'ਚ ਗਿਆ ਆ, ਉਹ ਉੱਥੇ ਸਟੱਡੀ ਦੇ ਨਾਲ ਨਾਲ ਕੰਮ ਵੀ ਕਰ ਸਕਦਾ ਹੈ ਔਰ ਤਿੰਨ ਸਾਲ ਲਗਾਤਾਰ ਕੰਮ ਕਰਕੇ ਉਹ ਡਾਇਰੈਕਟ ਪੀਆਰ ਵੀ ਅਪਲਾਈ ਕਰ ਸਕਦਾ ਹੈ germany ਦੇ ਵਿੱਚ ਔਰ ਕੋਈ ਲੋਟਰੀ ਸਿਸਟਮ ਨਹੀਂ ਹੈ। ਦੇਖੋ, ਹੁਣ ਪੜ੍ਹਾਈ ਅਫੋਰਡੇਬਲ ਵੀ ਹੈ। ਜੇ ਮਿਨੀਮਮ ਵੇਜ ਆਵਰ ਦੀ ਗੱਲ ਕਰੀਏ ਬਾਕੀ ਕੰਟਰੀਆਂ ਨਾਲੋਂ, ਤਾਂ germany ਦਾ ਮਿਨੀਮਮ ਵੇਜ ਆਵਰ ਵੀ ਬਹੁਤ ਜ਼ਿਆਦਾ ਹੈ ਪਰ ਆਵਰ, ਜੋ ਬਾਕੀ ਕੰਟਰੀ ਦੇ ਕੰਪੈਰੀਜ਼ਨ 'ਚ ਕਾਫੀ ਹੈ।
ਜੀ
ਤਾਂ ਇਹ ਸਾਰੇ ਚੀਜ਼ਾਂ germany ਨੂੰ ਇੱਕ ਅੱਛੀ ਕੰਟਰੀ ਦਿੰਦੀ ਹੈ। ਬਾਕੀ ਪਰਸੈਪਸ਼ਨ ਹਰ ਬੰਦੇ ਦੀ ਆਪਣੀ ਆਪਣੀ ਹੋ ਸਕਦੀ ਹੈ, ਚੋਇਸ ਆਪਣੀ ਆਪਣੀ ਹੋ ਸਕਦੀ ਹੈ, ਲੇਕਿਨ germany ਇਸ ਵੇਲੇ ਬਹੁਤ ਸੁਨਹਿਰਾ ਮੌਕਾ ਹੈ।
ਕਿਉਂਕਿ ਬਹੁਤ ਸਾਰੇ youth ਦੀ ਜਾਂ ਲੋਕਾਂ ਦੀ ਥਿੰਕਿੰਗ ਇਹ ਹੈ ਕਿ ਯਾਰ ਕੈਨੇਡਾ ਅਮਰੀਕਾ ਜਾਵਾਂਗੇ ਤਾਂ ਉੱਥੇ ਡਾਲਰ ਸ਼ਾਇਦ ਵਧੇਰੇ ਬਣਦੇ ਹੋਣਗੇ।
ਜੀ, ਇਦਾਂ ਦੀ ਕੋਈ ਗੱਲ ਨਹੀਂ। germany ਦੇ ਵਿੱਚ ਯੂਰੋ, I think ਇੱਕ ਯੂਰੋ ਜਿਹੜਾ ਹੈ ਉਹ ਨੱਬੇ ਰੁਪਏ ਤੋਂ ਉੱਤੇ ਹੀ ਚੱਲਦਾ ਹੈ। ਔਰ ਗੱਲ ਕਰੰਸੀ ਦੀ ਨਹੀਂ ਹੈ, ਗੱਲ ਇਹ ਹੁੰਦੀ ਹੈ ਕਿ ਤੁਹਾਨੂੰ ਇੱਕ ਬੈਟਰ ਸਕੋਪ ਕਿੱਥੇ ਹੈ, ਸੈਟਲਮੈਂਟ ਤੁਹਾਡੀ ਕਿੱਥੇ ਆਪਸ਼ਨ ਹੈ। ਸੈਟਲਮੈਂਟ ਲਈ ਕੈਨੇਡਾ ਸ਼ੁਰੂ ਤੋਂ ਅੱਛੀ ਰਹੀ ਹੈ, germany ਵੀ ਬਹੁਤ ਅੱਛੀ ਕੰਟਰੀ ਹੈ। ਮੈਂ ਉਹੀ ਦੱਸਿਆ ਕਿ ਹਰ ਕੰਟਰੀ ਆਪਣੀ ਆਪਣੀ ਥਾਂ ਤੇ ਬਹੁਤ ਅੱਛੀ ਹੈ, ਆਪਣੀ ਆਪਣੀ ਪਰਸੈਪਸ਼ਨ ਹੁੰਦੀ ਹੈ, ਲੇਕਿਨ ਮੌਜੂਦਾ ਸਮੇਂ ਦੇ ਵਿੱਚ germany ਇੱਕ ਬਹੁਤ ਅੱਛਾ ਚੁਆਇਸ ਆ ਬੱਚਿਆਂ ਲਈ ਬਣ ਕੇ ਆਈ ਹੈ, ਜਿਹਦੇ ਵਿੱਚ ਬੱਚੇ ਡਾਇਰੈਕਟ ਵਰਕ ਵੀਜ਼ਾ ਤੇ ਜਾ ਸਕਦੇ ਨੇ, ਵੋਕੇਸ਼ਨਲ ਪ੍ਰੋਗਰਾਮਸ ਦੇ ਵਿੱਚ ਜਾ ਸਕਦੇ ਨੇ, nursing visa programs W D I C ਜੋ ਲੈ ਕੇ ਆਇਆ ਹੈ ਉਹਦੇ ਉੱਤੇ ਜਾ ਸਕਦੇ ਨੇ।
ਜੀ ਤੁਸੀਂ ਇੱਕ ਸਪੈਸ਼ਲ ਕੋਰਸ ਦੀ ਗੱਲ ਕਰ ਰਹੇ ਸੀ nursing ਦੀ ਮੇਲ ਫੀਮੇਲਸ ਨੂੰ ਲੈ ਕੇ, ਸੋ ਮੈਂ ਚਾਹਾਂਗਾ ਕਿ ਉਹ ਵੀ ਤੁਸੀਂ ਜ਼ਰੂਰ ਸਾਂਝਾ ਕਰਦੇ ਹੋ, ਕਿਉਂਕਿ ਇਹ ਨਰਸ nursing ਦੇ ਵਿੱਚ ਸਕੋਪ ਹੈ ਜ਼ਿਆਦਾ, students ਆਪਣੇ ਆਪ ਨੂੰ ਸੇਫ ਮੰਨਦੇ ਨੇ ਜੀ।
ਦੇਖੋ, ਕੋਵਿਡ ਉੱਨੀ ਦੇ ਬਾਅਦ, ਜਦੋਂ ਦਾ ਕੋਵਿਡ ਉੱਨੀ ਆਇਆ ਔਰ ਕੈਨੇਡਾ ਦੇ ਵਿੱਚ ਜਿੱਦਾਂ ਕਿ ਪੋਪੂਲੇਸ਼ਨਸ ਵੀ ਓਲਡ ਪੋਪੂਲੇਸ਼ਨਸ ਆ, ਹੈਲਥ ਕੇਅਰ ਸੈਕਟਰ ਇੱਕ ਇੱਦਾਂ ਦਾ ਸੈਕਟਰ ਹੈ ਜੋ ਹਮੇਸ਼ਾ ਬੂਮ 'ਚ ਰਹੇਗਾ ਔਰ ਰਿਹਾ ਵੀ ਹੈ।
ਜੀ
ਔਰ ਹੈਲਥ ਹੈਲਥ ਕੇਅਰ ਸੈਕਟਰ ਦੇ ਵਿੱਚ ਜਿਹੜੇ ਨਰਸਸ ਹੁੰਦੇ ਨੇ, ਭਲੇ ਉਹ ਮੇਲ ਨਰਸਸ ਹੋਣ ਚਾਹੇ ਫੀਮੇਲ ਨਰਸਸ ਹੋਣ, ਉਹਨਾਂ ਦੀ ਡਿਮਾਂਡ ਕਦੀ ਘਟੇਗੀ ਨਹੀਂ, ਭਾਵੇਂ ਉਹ ਕੈਨੇਡਾ ਹੋਵੇ, ਭਾਵੇਂ germany ਹੋਵੇ, ਭਾਵੇਂ ਜਿਹੜੀ ਮਰਜ਼ੀ ਕੰਟਰੀ ਹੋਵੇ। ਲੇਕਿਨ W D I C ਜਿਹੜਾ ਪ੍ਰੋਡਕਟ ਲੈ ਕੇ ਆਇਆ ਹੈ, ਉਹ germany ਦਾ ਡਾਇਰੈਕਟ ਵਰਕ ਵੀਜ਼ਾ ਲੈ ਕੇ ਆਇਆ ਹੈ ਔਰ W D I C ਨੂੰ ਮਾਣ ਵੀ ਹੈ ਇਸ ਗੱਲ ਦਾ ਕਿ germany W D I C ਦੋ ਹਜ਼ਾਰ ਅੱਠ ਤੋਂ ਕਰਦਾ ਆ ਰਿਹਾ ਹੈ ਔਰ ਸਭ ਤੋਂ ਜ਼ਿਆਦਾ ਵੱਧ ਵੀਜ਼ੇ ਲਵਾਉਣ ਵਾਲੀ ਕੰਪਨੀ W D I C ਹੈ। ਵਰਕ ਵੀਜ਼ਾ ਦੀ ਜੇ ਗੱਲ ਕਰੀਏ ਤਾਂ germany ਦਾ ਜਿਹੜਾ ਵਰਕ ਵੀਜ਼ਾ ਆ, ਏਜ ਲਿਮਿਟ ਕੋਈ ਨਹੀਂ ਹੈਗੀ। ਜੇ ਕਿਸੇ ਬੱਚੇ ਨੇ, ਕਿਸੇ ਵਿਦਿਆਰਥੀ ਨੇ A N M, G N M, B S C nursing ਜਾਂ B S C with medical ਕੀਤੀ ਹੈ, ਤਾਂ ਉਹ ਡਾਇਰੈਕਟ ਵਰਕ ਵੀਜ਼ਾ ਤੇ germany ਜਾ ਸਕਦਾ ਹੈ।
ਮਤਲਬ ਕਿ ਡਾਇਰੈਕਟ ਵਰਕ ਵੀਜ਼ਾ ਤੇ ਉਹ ਜਾ ਸਕਦਾ ਹੈ,
ਵਰਕ ਵੀਜ਼ਾ ਤੇ ਜਾ ਸਕਦਾ ਹੈ as a male female nurse, as a male female nurse ਦੇ ਤੌਰ ਤੇ ਉਹ ਡਾਇਰੈਕਟ ਵਰਕ ਵੀਜ਼ਾ ਤੇ germany ਜਾ ਸਕਦਾ ਹੈ।
ਕੋਈ ਵੀ ਹੋਵੇ।
ਜੇ ਕਿਸੇ ਸਟੂਡੈਂਟ ਨੇ A N M, G N M, B S C nursing ਜਾਂ B S C in medical stream ਕੀਤੀ ਹੈ, ਤਾਂ ਉਹ ਮੇਲ ਫੀਮੇਲ ਨਰਸ ਦੇ ਤੌਰ ਤੇ germany ਵਰਕ ਵੀਜ਼ਾ ਤੇ ਡਾਇਰੈਕਟ ਜਾ ਸਕਦਾ ਹੈ।
ਅੱਛਾ, ਆਪਾਂ nursing ਤੋਂ ਇਲਾਵਾ ਆਪਾਂ ਹੋਰ ਲੈਸਾ ਗੱਲ ਕਰੀਏ, ਜੇ ਕੋਈ ਉਧਰੋਂ ਸਪਾਂਸਰਸ਼ਿਪ ਭੇਜਦਾ ਹੈ ਤਾਂ ਫਿਰ ਵੀ ਪੋਸੀਬਿਲਿਟੀ ਹੈ ਜੀ?
ਦੇਖੋ, ਸਪਾਂਸਰਸ਼ਿਪ ਵਾਲਾ ਕੋਈ ਗੱਲ ਹੀ ਨਹੀਂ ਹੁੰਦੀ। ਜਿੱਦਾਂ ਆਪਾਂ W D I C, ਮੈਂ ਪਹਿਲੇ ਵੀ ਕਿਹਾ, W D I C ਇਹ ਪ੍ਰੋਡਕਟ ਹੀ ਲੈ ਕੇ ਆਇਆ ਕਿ ਤੁਸੀਂ ਡਾਇਰੈਕਟ ਵਰਕ ਵੀਜ਼ਾ ਤੇ ਅਪਲਾਈ ਕਰ ਸਕਦੇ ਹੋ।
ਜੀ।
ਤਾਂ ਇਹਦੇ ਵਿੱਚ ਆਪਾਂ ਰਿਕੁਆਇਰਮੈਂਟ ਬੜੀ ਸਿੰਪਲ ਰੱਖੀ ਹੈ, ਏਜ ਦੀ ਕੋਈ ਲਿਮਿਟ ਨਹੀਂ ਹੈਗੀ। ਫਿਰ ਵੀ ਪੰਜਾਹ ਸਾਲ ਦੇ ਅੰਦਰ ਅੰਦਰ ਬੰਦਾ ਜੇ ਹੋਵੇ ਤਾਂ ਅਪਲਾਈ ਕਰ ਸਕਦਾ ਹੈ। ਬੱਚੇ ਨੇ A N M ਕੀਤੀ ਹੋਵੇ, G N M ਕੀਤੀ ਹੋਵੇ, ਜੋ ਕਿ ਮੈਡੀਕਲ ਰਿਲੇਟਡ ਕੋਰਸ ਹੈ, ਇਹਦੇ ਇਲਾਵਾ B S C nursing ਕੀਤੀ ਹੋਵੇ, ਉਹਦੇ ਕੋਲ ਘੱਟ ਤੋਂ ਘੱਟ ਇੱਕ ਸਾਲ ਦਾ ਜੇ ਐਕਸਪੀਰੀਅੰਸ ਹੈ ਆਪਣੀ ਫੀਲਡ ਦਾ, ਤਾਂ ਉਹ ਡਾਇਰੈਕਟ ਵਰਕ ਵੀਜ਼ਾ ਤੇ ਜਾ ਸਕਦਾ ਹੈ, ਕਿਉਂਕਿ ਵਰਕਿੰਗ ਐਕਸਪੀਰੀਅੰਸ ਦੀ ਲੋੜ ਹੁੰਦੀ ਹੈ। ਤਾਂ W D I C ਉਹਨੂੰ ਡਾਇਰੈਕਟ ਵਰਕ ਵੀਜ਼ਾ ਤੇ ਭੇਜ ਸਕਦਾ ਹੈ। ਇਹਦੇ ਇਲਾਵਾ ਜਿਹੜਾ W D I C product ਲੈ ਕੇ ਆਇਆ ਹੈ, ਉਹ germany ਦਾ nursing ਵੀਜ਼ਾ ਹੈ। ਹੁਣ nursing ਵੀਜ਼ਾ ਦੀ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਜੇ ਕਿਸੇ ਸਟੂਡੈਂਟ ਦੀ ਅਠਾਰਾਂ ਤੋਂ ਲੈ ਕੇ ਸਾਢੇ ਤੇਈ ਸਾਲ ਉਮਰ ਹੈ, ਮੈਂ ਮੇਰੀ ਮੈਂ ਜ਼ੋਰ ਦੇ ਕੇ ਕਹਿਣਾ ਚਾਹੂੰਗਾ, ਜੇ ਕਿਸੇ ਵਿਦਿਆਰਥੀ ਦੀ ਅਠਾਰਾਂ ਤੋਂ ਲੈ ਕੇ ਸਾਢੇ ਤੇਈ ਸਾਲ ਉਮਰ ਹੈ, ਉਹਨੇ ਟਵੈਲਥ ਮੈਡੀਕਲ ਦੇ ਵਿੱਚ ਕੀਤੀ ਹੈ, ਟਵੈਲਥ ਮੈਡੀਕਲ ਸਟਰੀਮ 'ਚ ਕੀਤੀ ਹੈ, ਟਵੈਲਥ ਸੁਪਰ ਮੈਡੀਕਲ ਕੀਤੀ ਹੈ, twelfth medical, twelfth super medical, A N M, G N M, B S C nursing ਜਾਂ ਬੀਐਸਸੀ ਮੈਡੀਕਲ ਸਟਰੀਮ ਦੇ ਵਿੱਚ ਕੀਤੀ ਹੈ, ਤਾਂ ਉਹ ਵਿਦਿਆਰਥੀ ਵੀ germany nursing ਵੀਜ਼ਾ ਤੇ ਜਾ ਸਕਦਾ ਹੈ।
super medical,
ਤਾਂ ਇਹ ਦੋ ਪ੍ਰੋਡਕਟ ਇਦਾਂ ਦੇ ਆ ਜੋ W D I C ਲੈ ਕੇ ਆਇਆ ਹੈ ਸਾਡੇ students ਲਈ, ਜੋ germany ਜਾ ਕੇ ਹੈਲਥ ਕੇਅਰ ਸੈਕਟਰ ਦੇ ਵਿੱਚ ਆਪਣਾ ਕੈਰੀਅਰ ਜਾਂ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ। ਉੱਥੇ ਕੰਮ ਕਰਕੇ, ਤਿੰਨ ਸਾਲ ਜਾਂ ਚਾਰ ਸਾਲ ਕੰਮ ਕਰਕੇ ਬਾਅਦ 'ਚ ਉੱਥੇ ਪੀਆਰ ਦੀ ਸੈਟਲਮੈਂਟ ਆਪਸ਼ਨ ਵੀ ਲੈ ਸਕਦੇ ਨੇ।
ਕਿਉਂਕਿ ਇਸ ਤਰ੍ਹਾਂ ਦੀ ਜਾਣਕਾਰੀ ਇੰਨੀ ਓਪਨਲੀ ਤਰੀਕੇ ਦੇ ਨਾਲ ਕੋਈ ਵੀ ਨਹੀਂ ਦਿੰਦਾ। ਬਹੁਤ youth ਦੀ ਤਕਰੀਬਨ ਸੋਚ ਮੈਨੂੰ ਲੱਗਦਾ ਇਹੀ ਹੁੰਦੀ ਹੋਵੇ ਕਿ ਯਾਰ ਵੀਜ਼ਾ ਲੱਗ ਜਾਵੇ, ਸਟੱਡੀ ਕਰੀਏ, ਨਾਲ ਨਾਲ ਕੰਮ ਕਰੀਏ, then ਆਪਾਂ ਪੀਆਰ ਲਈ ਅਪਲਾਈ ਕਰ ਦਈਏ।
ਦੇਖੀਏ ਚੇਤਨ ਜੀ, ਇਹ ਹੁੰਦਾ, ਗੱਲ ਇਹ ਹੁੰਦੀ ਹੈ ਕਿ ਜਿਹੜਾ ਇੱਕ ਕੰਸਲਟੈਂਟ ਹੁੰਦਾ ਹੈ, ਕੰਸਲਟੈਂਟ ਇੱਕ ਗਾਈਡ ਦੇ ਤੌਰ ਤੇ ਕੰਮ ਕਰਦਾ।
ਜੀ।
ਕੰਸਲਟੈਂਟ ਦਾ ਕੰਮ ਹੁੰਦਾ ਸਿੱਧੇ ਰਸਤੇ ਪਾਉਣਾ ਕਿਸੇ ਵੀ ਬੰਦੇ ਨੂੰ ਜਾਂ ਬੱਚੇ ਨੂੰ। ਤਾਂ W D I C ਇਸ ਚੀਜ਼ ਤੇ ਪਿਛਲੇ ਵੀਹ ਸਾਲਾਂ ਤੋਂ ਕੰਮ ਕਰਦਾ ਆ ਰਿਹਾ। ਇਹਦਾ ਨਤੀਜਾ ਇਹੀ ਹੈ ਕਿ ਪਿਛਲੇ ਵੀਹ ਸਾਲ ਤੋਂ ਅਸੀਂ ਇਸ ਇੰਡਸਟਰੀ 'ਚ ਕੰਮ ਕਰ ਰਹੇ ਹਾਂ ਔਰ ਉਹਨਾਂ ਦਾ ਲੋਕਾਂ ਦਾ ਆਸ਼ੀਰਵਾਦ ਸਦਕਾ ਹੈ ਕਿ W D I C ਹਮੇਸ਼ਾ ਤਰੱਕੀਆਂ 'ਚ ਰਿਹਾ ਹੈ। ਤਾਂ ਇਸੇ ਚੀਜ਼ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਔਰ ਮੈਂ ਅੱਜ ਫਿਰ ਇਸੇ ਚੀਜ਼ ਨੂੰ ਲੈ ਕੇ ਤੁਹਾਡੇ ਇੱਥੇ ਆਫਿਸ ਦੇ ਵਿੱਚ ਆਇਆ ਹਾਂ ਕਿ ਅਸੀਂ ਦੋ ਪ੍ਰੋਡਕਟ ਜਿਹੜੇ ਪ੍ਰਮੋਟ ਕਰ ਰਹੇ ਹਾਂ, germany nursing ਵੀਜ਼ਾ, ਜਿਹਦੇ ਵਿੱਚ ਉਹ ਬੱਚੇ ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਲੈ ਕੇ ਸਾਢੇ ਤੇਈ ਸਾਲ ਹੈ, ਉਹਨਾਂ ਨੇ ਟਵੈਲਥ ਮੈਡੀਕਲ ਸਟਰੀਮ ਵਿੱਚ ਕੀਤੀ ਹੈ, ਟਵੈਲਥ ਸੁਪਰ ਮੈਡੀਕਲ ਕੀਤਾ ਹੈ, ਏ ਐਨ ਐਮ ਜਾਂ ਜੀ ਐਨ ਐਮ ਕੀਤੀ ਹੈ ਜਾਂ ਬੀਐਸਸੀ nursing ਜਾਂ ਫਿਰ ਬੀਐਸਸੀ ਮੈਡੀਕਲ ਸਟਰੀਮ 'ਚ ਕੀਤੀ ਹੈ, ਤਾਂ ਉਹ ਇਸ ਪ੍ਰੋਗਰਾਮ ਦੇ ਵਿੱਚ germany nursing ਵੀਜ਼ਾ ਦੇ ਵਿੱਚ ਜਾ ਸਕਦੇ ਨੇ।
ਸਾਢੇ ਤੇਈ ਸਾਲ ਦਾ ਜੀ,
ਇਹਦੇ ਇਲਾਵਾ ਇਹਦੇ ਇਲਾਵਾ W D I C Germany the direct work visa ਵੀ ਲੈ ਕੇ ਆਇਆ ਹੈ।
ਵਰਕ ਪਰਮਿਟ।
ਉਹ nursing ਵੀਜ਼ਾ ਹੈ, ਇਹ ਡਾਇਰੈਕਟ ਵਰਕ ਵੀਜ਼ਾ ਹੈ, ਦੋਨੋਂ ਚੀਜ਼ਾਂ ਅਲੱਗ-ਅਲੱਗ ਨੇ।
ਓਕੇ
ਤਾਂ ਜਿਹੜਾ direct work visa W D I C ਦੇ ਰਿਹਾ ਹੈ, ਇਹ ਉਹਨਾਂ ਬੱਚਿਆਂ ਲਈ ਹੈ ਜਿਨ੍ਹਾਂ ਨੇ ਏ ਐਨ ਐਮ, ਜੀ ਐਨ ਐਮ ਜਾਂ ਫਿਰ ਬੀਐਸਸੀ nursing ਜਾਂ ਬੀਐਸਸੀ ਮੈਡੀਕਲ ਸਟਰੀਮ ਵਿੱਚ ਕੀਤੀ ਹੈ, ਘੱਟ ਤੋਂ ਘੱਟ ਇੱਕ ਸਾਲ ਦਾ ਤਜਰਬਾ ਹੈ, ਘੱਟ ਤੋਂ ਘੱਟ ਇੱਕ ਸਾਲ ਦਾ ਤਜਰਬਾ ਹੈ।
ਓਕੇ
ਇੱਥੇ ਕੋਈ ਏਜ ਲਿਮਿਟ ਨਹੀਂ ਹੈਗੀ। ਤਾਂ ਉਹ ਵਿਦਿਆਰਥੀ ਵੀ, ਉਹ students ਵੀ germany nursing ਵੀਜ਼ਾ ਤੇ ਜਾ ਸਕਦੇ ਨੇ, germany ਡਾਇਰੈਕਟ ਵਰਕ ਵੀਜ਼ਾ ਤੇ ਜਾ ਸਕਦੇ ਨੇ ਔਰ ਇਸ ਵਿੱਚ ਮੇਲ ਫੀਮੇਲ ਦੋਨੋਂ ਲਈ ਦੋਨੋਂ ਜਾ ਸਕਦੇ ਨੇ, ਦੋਨਾਂ ਲਈ ਓਪਨ ਹੈ ਇਹ ਪ੍ਰੋਡਕਟ।
ਅੱਛਾ, ਆਪਾਂ ਟਾਈਮ ਪੀਰੀਅਡ ਦੀ ਗੱਲ ਕਰੀਏ ਤਾਂ ਟਾਈਮ ਪੀਰੀਅਡ ਕਿੰਨਾ ਕੁ ਲੰਬਾ ਰਹਿੰਦਾ ਫਿਰ ਪ੍ਰੋਸੈਸ ਵਿਚਾਲੇ?
ਨਾਰਮਲੀ ਜਿੱਦਾਂ ਮੈਂ ਮੈਂ ਪਹਿਲੇ ਵੀ ਦੱਸਿਆ ਸ਼ੋਅ ਦੇ ਸਟਾਰਟਿੰਗ ਦੇ ਵਿੱਚ ਵੀ, ਨਾਰਮਲੀ ਜਿਹੜਾ ਪ੍ਰੋਸੈਸ ਹੁੰਦਾ ਉਹ ਦੋ ਤੋਂ ਤਿੰਨ ਮਹੀਨੇ ਦਾ ਹੁੰਦਾ, ਇਹਦੇ ਵਿੱਚ ਹੀ ਸਮ ਅਪ ਹੋ ਜਾਂਦਾ ਹੈ। ਕਈ ਵਾਰੀ ਅਪਾਇੰਟਮੈਂਟ ਦਾ ਕੋਈ ਚੱਕਰ ਪੈ ਜਾਏ, ਕਈ ਵਾਰ ਐਮਬੈਸੀ ਤੋਂ ਅਪਾਇੰਟਮੈਂਟਸ ਨਹੀਂ ਰਿਲੀਜ਼ ਹੁੰਦੀਆਂ, ਤਾਂ ਉਹਦੇ ਕਰਕੇ ਸਮਾਂ ਲੱਗ ਸਕਦਾ ਹੈ, ਲੇਕਿਨ ਨਾਰਮਲੀ ਇਹਦਾ ਪ੍ਰੋਸੈਸਿੰਗ ਟਾਈਮ ਵੀ ਬਹੁਤ ਘੱਟ ਹੈ ਔਰ ਬਹੁਤ ਹੀ ਅਫੋਰਡੇਬਲ ਕਾਸਟ ਦੇ ਵਿੱਚ, ਮਤਲਬ ਕਾਸਟ ਇਫੈਕਟਿਵ ਪ੍ਰੋਡਕਟ ਹੈ ਔਰ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ, ਘੱਟ ਸਮੇਂ ਦੇ ਵਿੱਚ, ਘੱਟ ਪ੍ਰੋਸੈਸਿੰਗ ਟਾਈਮ ਦੇ ਵਿੱਚ, ਘੱਟ ਖਰਚੇ ਦੇ ਵਿੱਚ ਜੋ ਵੀ ਸਟੂਡੈਂਟ ਜਾਂ ਵਿਦਿਆਰਥੀ ਐਸਪੀਰੈਂਟ ਜਾਣਾ ਚਾਹੁੰਦਾ ਹੈ, ਉਹ ਇਸ ਪ੍ਰੋਗਰਾਮ ਤੇ, ਦੋਨਾਂ ਪ੍ਰੋਗਰਾਮਾਂ ਤੇ, germany nursing ਵੀਜ਼ਾ ਤੇ ਜਾਂ ਫਿਰ ਡਾਇਰੈਕਟ ਵਰਕ ਵੀਜ਼ਾ ਤੇ germany ਜਾ ਸਕਦਾ ਹੈ।
ਜੋਰਾਵਰ ਜੀ, ਇੱਕ ਹੋਰ ਵੀ ਬੜਾ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਥਿੰਕਿੰਗ ਇਹ ਵੀ ਰਹਿੰਦੀ ਹੋਵੇਗੀ ਕਿ ਅਸੀਂ germany ਚੱਲ ਜਾਈਏ ਤਾਂ ਉੱਥੇ ਜਾ ਕੇ ਫਿਰ ਆਪਾਂ ਉੱਥੋਂ ਦੀ ਲੈਂਗੁਏਜ ਸਿੱਖ ਲਵਾਂਗੇ, ਜਿਸ ਕਾਰਨ ਉਹਨਾਂ ਨੂੰ ਉੱਥੇ ਪਹੁੰਚ ਕੇ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿ W D I C ਪਹਿਲਾਂ ਹੀ ਇੱਥੋਂ ਪ੍ਰਿਪੇਅਰ ਕਰਕੇ ਭੇਜਦਾ, ਲੈਂਗੁਏਜ ਸਿਖਾ ਕੇ ਭੇਜਦਾ ਜੀ?
ਚੇਤਨ ਜੀ, ਬਹੁਤ ਅੱਛੀ ਗੱਲ ਕਹੀ ਹੈ। ਦੋਨੋਂ ਪ੍ਰੋਗਰਾਮਸ ਲਈ ਲੈਂਗੁਏਜ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ germany ਤੁਸੀਂ ਜਾਣਾ ਹੈ ਤਾਂ ਕਿਤੇ ਨਾ ਕਿਤੇ ਲੈਂਗੁਏਜ ਇੱਕ ਬਹੁਤ ਬੜਾ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਔਰ ਭਾਸ਼ਾ ਇਦਾਂ ਦੀ ਚੀਜ਼ ਹੈ ਕਿ ਅਸੀਂ ਕਮਿਊਨੀਕੇਟ ਕਰ ਰਹੇ ਹਾਂ ਪੰਜਾਬੀ 'ਚ, ਕਿਤੇ ਅੰਗਰੇਜ਼ੀ ਵੀ ਬੋਲਣੀ ਪੈਂਦੀ, ਕਿਤੇ ਹਿੰਦੀ ਵੀ ਬੋਲਣੀ ਪੈਂਦੀ।
ਜੀ ਬਿਲਕੁਲ।
ਹੁਣ ਜਦੋਂ ਅਸੀਂ ਕਿਸੇ ਵਿਦੇਸ਼ਾਂ ਦੇ ਵਿੱਚ, ਕਿਸੇ ਵਿਦੇਸ਼ ਦੇਸ਼ 'ਚ ਜਾਂਦੇ ਹਾਂ, ਤਾਂ ਉੱਥੇ ਦੀ ਜਿਹੜੀ ਮਾਂ ਬੋਲੀ ਉਹ ਸਿੱਖਣੀ ਵੀ ਪੈਂਦੀ ਹੈ, ਬੋਲਣੀ ਵੀ ਪੈਂਦੀ ਹੈ।
ਜੀ
ਤਾਂ W D I C ਜਿਹੜਾ B to level ਹੈ, B to level ਇਹਦੇ ਵਿੱਚ ਰਿਕੁਆਇਰਡ ਹੈ, ਤਾਂ W D I C ਉਸ ਸਟੂਡੈਂਟ ਦਾ, ਉਸ ਐਸਪੀਰੈਂਟ ਦਾ W D I C ਹੀ ਕਰਾ ਕੇ ਦੇਵੇਗਾ। B to level ਤੱਕ ਜਿਹੜੀ ਉਹਦੀ ਪੜ੍ਹਾਈ ਆ, ਉਹ W D I C ਹੀ ਕਰਾ ਕੇ ਦੇਵੇਗਾ।
ਓਕੇ, ਮਤਲਬ ਕਿ ਇੱਥੋਂ ਤੁਸੀਂ ਸਟੂਡੈਂਟ ਨੂੰ ਪ੍ਰਪੇਅਰ ਕਰਕੇ ਭੇਜੋਗੇ ਤੁਸੀਂ?
ਇੱਥੇ ਜੇ ਬੱਚਾ ਸਾਡੇ ਕੋਲ ਐਨਰੋਲ ਹੁੰਦਾ ਹੈ, ਤਾਂ ਉਹਦੀ ਸਟੱਡੀ ਇੱਥੋਂ ਹੀ B to level ਤੱਕ ਦੀ ਅਸੀਂ W D I C ਹੀ ਕਰਾ ਕੇ ਭੇਜੇਗਾ।
ਅੱਛਾ, ਆਪਾਂ ਕੁੜੀਆਂ ਦੀ ਗੱਲ ਕਰੀਏ ਤਾਂ ਅਕਸਰ ਕੁੜੀਆਂ ਲਈ ਮਾਪੇ ਆ ਜਿਹੜੇ ਉਹ ਬਹੁਤ ਚਿੰਤਤ ਰਹਿੰਦੇ ਨੇ। ਆਪਾਂ germany ਦੇ ਐਟਮੋਸਫੇਅਰ ਦੀ ਗੱਲ ਕਰੀਏ, ਉੱਥੇ ਦੇ ਸੇਫਟੀ ਵਾਤਾਵਰਣ ਦੀ ਗੱਲ ਕਰੀਏ, ਕਿ ਲੜਕੀਆਂ ਲਈ, ਗਰਲਸ ਲਈ ਸੇਫ ਹੈ ਜੀ ਪੂਰੀ ਤਰ੍ਹਾਂ ਨਾਲ ਫਿਰ?
ਬਹੁਤ ਜ਼ਿਆਦਾ ਸੇਫ ਕੰਟਰੀ ਹੈ germany, ਭਾਵੇਂ ਉਹ ਲੜਕੇ ਹੋਣ ਚਾਹੇ ਉਹ ਲੜਕੀਆਂ ਹੋਣ। ਉਹਨਾਂ ਨੂੰ ਕਦੀ ਵੀ ਕਿਤੇ ਇਦਾਂ ਦੀ ਨਹੀਂ ਫੀਲ ਹੋਏਗਾ ਕਿ ਅਸੀਂ ਕਿਤੇ ਬਾਹਰ ਬੈਠੇ ਹਾਂ। ਉਹਨਾਂ ਨੂੰ ਇਦਾਂ ਦਾ ਹੀ ਫੀਲ ਹੋਏਗਾ ਜਿੱਦਾਂ ਅਸੀਂ ਆਪਣੇ ਘਰੇ ਬੈਠੇ ਹਾਂ। ਲੜਕੀਆਂ ਵਾਸਤੇ ਖਾਸ ਤੌਰ ਤੇ ਮੈਂ ਕਹਿਣਾ ਚਾਹੂੰਗਾ ਕਿ it's a safest country. ਤਾਂ germany ਦੇ ਵਿੱਚ ਤੁਸੀਂ ਇਹ ਨਹੀਂ ਸੋਚਣਾ ਕਦੀ ਕਿ ਅਸੀਂ ਕਿਸੇ ਇਹੋ ਜਿਹੇ ਮੁਲਕ 'ਚ ਚਲੇ ਜਿੱਥੇ ਸਾਡਾ ਕੋਈ ਨਹੀਂ ਹੈਗਾ। germany ਵੀ ਇੱਕ multi cultural, multi diverse diversification country ਹੈ, ਜਿੱਥੇ ਤੁਸੀਂ ਤੁਹਾਨੂੰ ਹਰ ਦੇਸ਼ ਤੋਂ ਲੋਕ ਮਿਲਣਗੇ। ਇੰਡੀਅਨਸ ਵੀ ਮਿਲਣਗੇ, ਪੰਜਾਬੀ ਵੀ ਮਿਲਣਗੇ, ਗੁਜਰਾਤੀ ਵੀ ਮਿਲਣਗੇ, ਸਾਰੇ ਮਿਲਣਗੇ। ਤਾਂ ਉਹ ਉੱਥੇ ਓਪਰਾਪਨ ਮਹਿਸੂਸ ਤੁਹਾਨੂੰ ਨਹੀਂ ਹੋਏਗਾ।
ਓਕੇ। ਅੱਛਾ, ਆਖਰੀ ਸਵਾਲ ਹੈ ਜੀ, ਟੂਰਿਸਟ ਵੀਜ਼ੇ ਦੀ ਗੱਲ ਕਰੀਏ, ਕਈ ਘੁੰਮਣ ਦੇ ਵੀ ਸ਼ੌਕੀਨ ਹੁੰਦੇ ਨੇ ਕਪਲਸ, ਜਾਂ ਉਹ ਚਾਹੇ ਉਹ ਸਿੰਗਲ ਹੋਵੇ, ਬॉयਜ਼ ਹੋਵੇ, ਗਰਲਸ ਹੋਵੇ, ਤਾਂ ਟੂਰਿਸਟ ਨੂੰ ਲੈ ਕੇ W D I C Germany ਲਈ ਕੀ ਲੈ ਕੇ ਆਇਆ ਜੀ ਲੋਕਾਂ ਲਈ?
ਜੀ। ਦੇਖੋ, ਟੂਰਿਸਟ ਵੀਜ਼ਾ, ਵਿਜ਼ਟਰ ਵੀਜ਼ਾ, ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਆ ਜਿਹੜਾ W D I C ਪਿਛਲੇ ਵੀਹ ਸਾਲਾਂ ਤੋਂ ਕਰਦਾ ਆ ਰਿਹਾ ਹੈ।
ਜੀ
We are not restricted to only one product. ਅਸੀਂ ਸਿਰਫ ਇੱਕ ਪ੍ਰੋਡਕਟ ਨਹੀਂ ਕਰਦੇ। Visitor visa, tourist visa, family sponsorship visa, super visa, P R Canada, P R Australia, ਜਿਵੇਂ ਕਿ ਮੈਂ ਹੁਣ ਵੀ ਜ਼ਿਕਰ ਕੀਤਾ ਕਿ direct work visa work visa ਤੇ ਤੁਸੀਂ germany ਜਾ ਸਕਦੇ ਹੋ। ਤਾਂ ਇਦਾਂ ਦੇ ਬਹੁਤ ਸਾਰੇ ਪ੍ਰੋਗਰਾਮਸ W D I C ਹਰ ਵਾਰ ਕੁਝ ਨਵਾਂ ਆਪਣੇ ਕਲਾਇੰਟਸ ਲਈ, ਆਪਣੇ ਐਸਪੀਰੈਂਟਸ ਲਈ ਲੈ ਕੇ ਆਉਂਦਾ ਹੈ। ਜਿੱਥੇ ਤੱਕ ਤੁਸੀਂ ਵਿਜ਼ਟਰ ਵੀਜ਼ਾ ਦੀ ਗੱਲ ਕੀਤੀ, ਟੂਰਿਸਟ ਵੀਜ਼ਾ ਤੇ ਗੱਲ ਕੀਤੀ, ਜੇ ਕਿਸੇ ਦਾ ਕੋਈ ਰਿਲੇਟਿਵ germany ਦੇ ਵਿੱਚ ਜਾਂ ਕਿਸੇ ਹੋਰ ਸ਼ੈਨਗਨ ਕੰਟਰੀ ਦੇ ਵਿੱਚ ਰਹਿੰਦਾ ਹੈ, ਤਾਂ ਉਹ ਵੀ ਵਿਜ਼ਟਰ ਵੀਜ਼ਾ ਤੇ ਜਾ ਸਕਦਾ ਹੈ। ਜੇ ਉੱਦਾਂ ਵੀ ਕੋਈ ਕਪਲ ਘੁੰਮਣ ਫਿਰਨ ਵਾਸਤੇ ਸਵਿਟਜ਼ਰਲੈਂਡ, ਡੈਨਮਾਰਕ ਜਾਂ ਕਿਸੇ ਵੀ ਸ਼ੈਨਗਨ ਮੁਲਕ ਦੇ ਵਿੱਚ ਜਾਣਾ ਚਾਹੁੰਦਾ ਹੈ, ਕੰਟਰੀ ਦੇ ਵਿੱਚ ਜਾਣਾ ਚਾਹੁੰਦਾ ਹੈ, ਉਹ ਸਾਡੇ ਕੋਲ ਆ ਕੇ ਟੂਰਿਸਟ ਵੀਜ਼ਾ ਤੇ ਵੀ ਜਾ ਸਕਦਾ ਹੈ। He or she is most welcome. ਕੋਈ ਵੀ ਬੰਦਾ ਆਵੇ, ਕਿਸੇ ਵੀ ਟਾਈਪ ਦਾ ਵਿਜ਼ਟਰ ਜਾਂ ਟੂਰਿਸਟ ਵੀਜ਼ਾ ਅਪਲਾਈ ਕਰਨਾ, ਉਹ ਬਿਲਕੁਲ ਕਰ ਸਕਦਾ ਹੈ।
ਜੀ ਜੀ ਸਰ, ਇਸ ਤੋਂ ਇਲਾਵਾ ਜੇਕਰ ਮੈਂ ਸਵਾਲ ਤੁਹਾਡੇ ਕੋਲ ਪੁੱਛਾਂ ਕਿ ਜੇਕਰ ਕੋਈ germany ਜਾਣ ਦਾ ਇੱਛੁਕ ਹੈ, ਉਹ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਮਿਲ ਕੇ ਉਹ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੋਵੇ, ਤਾਂ ਕੀ ਉਹਨੂੰ ਹੁਸ਼ਿਆਰਪੁਰ ਆਉਣਾ ਪਏਗਾ ਜਾਂ ਹੁਸ਼ਿਆਰਪੁਰ ਤੋਂ ਇਲਾਵਾ ਵੀ ਬਾਹਰੀ ਜ਼ਿਲ੍ਹਿਆਂ ਦੇ ਵਿੱਚ ਆਫਿਸ W D I C ਦੇ ਅਵੇਲੇਬਲ ਨੇ?
ਜੀ, ਮੈਂ ਤੁਹਾਨੂੰ ਔਰ ਸਾਡੇ ਵਿਊਅਰਸ ਨੂੰ ਵੀ ਇਹ ਦੱਸਣਾ ਚਾਹੂੰਗਾ ਕਿ ਜਿਹੜੇ ਤਾਂ ਕਲਾਇੰਟਸ ਹੁਸ਼ਿਆਰਪੁਰ ਦੇ ਨੇ, ਐਸਪੀਰੈਂਟਸ, ਉਹ ਜੇ ਹੁਸ਼ਿਆਰਪੁਰ ਨੂੰ ਬਿਲੋਂਗ ਕਰਦੇ ਨੇ, ਉਹ ਸਾਡੇ ਹੈੱਡ ਆਫਿਸ ਹੁਸ਼ਿਆਰਪੁਰ ਆ ਸਕਦੇ ਨੇ। ਕੋਰਟ ਰੋਡ ਤੇ ਸਾਡਾ ਆਫਿਸ ਹੈ, ਔਰ ਜਾਂ ਫਿਰ ਸਾਡੇ ਸਾਈਟ ਤੋਂ ਸਾਡਾ ਐਡਰੈਸ ਲੈ ਸਕਦੇ ਨੇ। ਟੋਲ ਫ੍ਰੀ ਨੰਬਰ ਚਲੇਗਾ ਤਾਂ ਉਹਦੇ ਉੱਤੇ ਕਾਲ ਕਰਕੇ ਵੀ ਅਪਾਇੰਟਮੈਂਟ ਲੈ ਸਕਦੇ ਨੇ। ਇਹਦੇ ਇਲਾਵਾ W D I C ਦੇ ਜਿਹੜੇ ਆਫਿਸਸ ਨੇ, ਉਹ ਜਲੰਧਰ, ਬਠਿੰਡਾ, ਚੰਡੀਗੜ੍ਹ, ਨਵਾਂ ਸ਼ਹਿਰ ਤਾਂ ਜੰਮੂ ਵੀ ਸਾਡਾ ਆਫਿਸ ਹੈ। ਤਾਂ ਇਹਨਾਂ ਆਫਿਸਸ ਦੇ ਵਿੱਚ ਵੀ ਜਾ ਕੇ ਉਹ ਜਾਣਕਾਰੀ ਲੈ ਸਕਦੇ ਨੇ। ਮੰਡੇ ਟੂ ਸੈਟਰਡੇ ਸਵੇਰੇ ਸਾਢੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਕਿਸੇ ਵੀ ਵਰਕਿੰਗ ਡੇ ਦੇ ਵਿੱਚ ਉਹ ਆ ਕੇ ਆਪਣੀ ਪ੍ਰੋਫਾਈਲ ਨੂੰ ਨਾਲ ਲੈ ਕੇ ਆਉਣ, ਆਪਣੇ ਪੇਰੈਂਟਸ ਨੂੰ ਨਾਲ ਲੈ ਕੇ ਆਉਣ, ਆਪਣੇ ਡਾਕੂਮੈਂਟਸ ਨਾਲ ਲੈ ਕੇ ਆਉਣ, ਤਾਂ ਕਿ ਉਹਨਾਂ ਦੀ ਅਸੈਸਮੈਂਟ ਪ੍ਰੋਪਰ ਤਰੀਕੇ ਨਾਲ ਹੋ ਸਕੇ, ਆਪਣੇ ਪੂਰੇ ਖਰਚੇ ਦੀ ਜਾਣਕਾਰੀ ਲੈਣ, ਪ੍ਰੋਸੈਸਿੰਗ ਟਾਈਮ ਦੀ ਜਾਣਕਾਰੀ ਲੈਣ ਔਰ ਆਪਣਾ ਵਿਦੇਸ਼ ਜਾਣ ਦਾ ਜਿਹੜਾ ਸੁਪਨਾ ਹੈ ਜਾਂ germany ਜਾਣ ਦਾ ਜਿਹੜਾ ਸੁਪਨਾ ਹੈ, ਉਹ ਪੂਰਾ ਕਰ ਸਕਦੇ ਨੇ।
ਜੀ, ਬਹੁਤ ਬਹੁਤ ਧੰਨਵਾਦ sir.
Thank you very much.
ਤੇ ਜੀ, ਇਹ ਸੋ ਇਹ ਸਨ W D I C ਤੋਂ ਜੋਰਾਵਰ ਸਿੰਘ ਜੀ, ਜਿ- ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ germany ਨੂੰ ਲੈ ਕੇ ਉਹਨਾਂ ਵੱਲੋਂ ਮਹੱਤਵਪੂਰਨ ਜਾਣਕਾਰੀਆਂ ਜਿਹੜੀਆਂ ਉਹ hoshiarpur news ਦੇ ਮਾਧਿਅਮ ਰਾਹੀਂ ਸਾਂਝੀਆਂ ਕੀਤੀਆਂ ਗਈਆਂ ਨੇ, ਕਿਉਂਕਿ ਅ, ਜਿਵੇਂ ਕਿ ਮੈਂ ਸ਼ੁਰੂਆਤ ਵਿੱਚ ਹੀ ਦੱਸਿਆ ਕਿ germany ਨੂੰ ਲੈ ਕੇ youth ਦੇ ਵਿੱਚ ਸਕੋਪ ਹੈ ਜਿਹੜਾ ਉਹ ਬਹੁਤ ਜ਼ਿਆਦਾ ਵਾਧਾ ਦਿਖਾਈ ਦੇ ਰਿਹਾ ਹੈ। ਸੋ ਸਾਡੀ ਵੀ ਜ਼ਿੰਮੇਵਾਰੀ ਬਣਦੀ ਸੀ ਕਿ ਜ਼- ਅ, germany ਦੇ ਵਿੱਚ ਇਹ ਕੀ ਕੁਝ ਸਹੂਲਤਾਵਾਂ ਨੇ ਜਾਂ ਖਾਸ ਕਰ W D I C ਵੱਲੋਂ ਕੀ ਕੁਝ ਸਹੂਲਤਾਵਾਂ ਜਾਂ ਫੈਸਿਲਿਟੀਆਂ students ਨੂੰ ਅਵੇਲੇਬਲ ਕਰਵਾਈਆਂ ਜਾ ਰਹੀਆਂ ਨੇ, ਉਸ ਤੋਂ ਜਾਣੂ ਕਰਵਾਇਆ ਜਾਵੇ। ਸੋ ਜੋਰਾਵਰ ਸਿੰਘ ਜੀ ਵੱਲੋਂ ਹਰ ਇੱਕ ਜਾਣਕਾਰੀ ਬਖੂਬੀ ਢੰਗ ਦੇ ਨਾਲ ਦਿੱਤੀ ਗਈ ਹੈ ਤੇ ਜੇਕਰ ਤੁਸੀਂ ਵੀ germany ਜਾਣ ਦੇ ਇੱਛੁਕ ਹੋ ਤਾਂ W D I C Hoshiarpur ਦੇ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।